ਵਿਆਹ ਤੋਂ ਮਹਿਜ਼ ਇੱਕ ਸਾਲ ਬਾਅਦ ਹੀ faridkot ਦੇ ਪੱਚੀ ਸਾਲਾ ਨੌਜਵਾਨ ਹਰਪ੍ਰੀਤ ਸਿੰਘ ਦੀ HongKong ਦੇ ਵਿੱਚ ਭੇਤਭਰੇ ਹਾਲਾਤਾਂ 'ਚ ਮੌਤ ਹੋ ਗਈ ਸੀ, ਜਿਸ ਵੱਲੋਂ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਗਈ। ਅੱਜ ਹਰਪ੍ਰੀਤ ਦੀ ਮ੍ਰਿ.ਤ.ਕ ਦੇਹ faridkot ਪੁੱਜੀ ਤੇ ਇਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰਕ ਮੈਂਬਰਾਂ ਨੇ ਸ਼ੰਕਾ ਜਤਾਈ ਕਿ ਉਸ ਦਾ ਸਹੁਰਾ ਪਰਿਵਾਰ, ਜੋ HongKong ਦਾ ਪੱਕਾ ਵਸਨੀਕ ਹੈ, ਉਸ ਵੱਲੋਂ ਮਾਨਸਿਕ ਤੌਰ ਉਤੇ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਕਾਰਨ ਉਸ ਦੀ ਹੱਤਿਆ ਵੀ ਕੀਤੀ ਗਈ ਹੋ ਸਕਦੀ ਹੈ, ਜਿਸ ਦੀ ਸਹੀ ਢੰਗ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਉਧਰ ਇਸ ਘਟਨਾ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਹੈ।
ਜਦੋਂ ਮੈਂ ਆਫਿਸ 'ਚੋਂ ਘਰ ਆਈ ਤਾਂ ਸਵਾ ਕੁ ਸੱਤ ਵਜੇ ਆਈ ਸੀ। ਗੇਟ ਖੋਲ੍ਹਿਆ ਤਾਂ ਲਾਈਟ ਆਫ ਸੀ ਸਾਰੀ ਘਰ ਦੀ। ਜਦੋਂ ਮੈਂ ਔਨ ਕੀਤੀ ਤਾਂ ਹਰਪ੍ਰੀਤ ਸਾਹਮਣੇ ਹੈ ਹੈਂਗ ਸੀ। ਇਹਦੇ ਪੈਰ ਥੱਲੇ ਲੱਗੇ ਹੋਏ ਸੀਗੇ। ਪੁਲਿਸ ਤੋਂ ਨਹੀਂ, ਫਸਟ ਮੈਂ ਇਹਦੇ ਪੈਰ ਹੀ ਦੇਖੇ ਪਹਿਲਾਂ ਨੀਚੇ ਲੱਗੇ, ਮੈਨੂੰ ਲੱਗਾ ਕਿਤੇ ਸਟ੍ਰੇਟ ਖੜਾ ਹੋਇਆ, ਕੋਸ਼ਿਸ਼ ਕਰ ਰਿਹਾ ਹੈ ਹਾਲੇ। ਮੈਂ ਇੱਕ ਦੋ ਆਵਾਜ਼ਾਂ ਦਿੱਤੀਆਂ, ਫਿਰ ਮੇਰੇ ਹੱਥ ਦੇਖ ਲਏ। ਹੱਥ ਦੇਖਣ ਤੋਂ ਬਾਅਦ ਮੇਰਾ ਫੇਸ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਦੇਖ ਲਿਆ, ਕਿਉਂਕਿ ਪ੍ਰੋਪਰ ਮੇਰੇ ਓਪੋਜ਼ਿਟ ਸਾਈਡ ਉਹਦਾ ਮੂੰਹ ਸੀਗਾ, ਪਰ ਥੋੜ੍ਹਾ ਜਿਹਾ ਫੇਸ ਇਹਦਾ ਮੈਨੂੰ ਦਿਖ ਗਿਆ ਉੱਥੇ ਹੀ ਖੜ੍ਹਿਆ। ਨੀਚੇ ਉਤਰ ਗਈ ਮੈਂ, ਵਾਪਸ ਉੱਥੇ ਹੀ ਪੌੜੀਆਂ ਉਤਰ ਗਈ। ਮੈਂ ਆਪਦੇ ਬੌਸ ਨੂੰ ਕਾਲ ਕੀਤੀ, ਹਾਂ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਪੁਲਿਸ ਨੂੰ ਕਾਲ ਕਰ ਦੇ। ਜਿਵੇਂ ਮੈਂ ਪੁਲਿਸ ਨੂੰ ਕਾਲ ਕੀਤੀ ਤਾਂ ਉਸ ਤੋਂ ਬਾਅਦ ਫਿਰ ਮੇਰੇ ਬੌਸ ਦੀ ਕਾਲ ਆਈ ਮੈਨੂੰ ਕਿ ਤੂੰ ਪੁਲਿਸ ਨੂੰ ਕਾਲ ਕਰ ਲਈ। ਉਹਨਾਂ ਨੇ ਮੈਨੂੰ ਸਟਰੋਂਗ ਰਹਿਣ ਲਈ ਕਿਹਾ। ਫਿਰ ਦਸ ਪੰਦਰਾਂ ਮਿੰਟ ਬਾਅਦ ਹੀ ਪੁਲਿਸ ਆ ਗਈ। ਪੁਲਿਸ ਨੇ ਆ ਕੇ ਜੋ ਮੌਕੇ ਦੀ ਕਾਰਵਾਈ ਹੁੰਦੀ ਹੈ ਉਹ ਸਾਰੀ ਕੀ ਕੀਤੀ ਉੱਥੇ। ਉਸ ਤੋਂ ਬਾਅਦ ਮੈਨੂੰ ਅੰਦਰ ਲੈ ਕੇ ਗਏ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਮੈਂ ਹੁਣ ਜ਼ਾਹਿਰ ਨਹੀਂ ਕਰ ਸਕਦੀ, ਕਿਉਂਕਿ ਉਹ ਚੱਲ ਹੀ ਰਿਹਾ ਸੀ, ਉਹਦਾ ਝਗੜਾ ਤੇ ਚੱਲੀ ਜਾਂਦਾ ਸੀਗਾ, ਉਹ ਸਾਨੂੰ ਪਤਾ। ਪਰ ਇਹ ਆ ਕਿ ਉਹ ਨੋਰਮਲ ਬਿਹੇਵ ਸੀ ਉਹਦਾ, ਕੋਈ ਇਹ ਨਹੀਂ ਸੀਗਾ ਕਿ ਉਹ ਕੋਈ ਪਰੇਸ਼ ਪਰੇਸ਼ਾਨੀ ਉਹਦੀ ਲਾਈਫ 'ਚ ਚੱਲੀ ਜਾਂਦੀ ਸੀ, ਸਾਨੂੰ ਸਾਰਿਆਂ ਨੂੰ ਪਤਾ ਸੀ। ਪਰ ਐਡੀ ਵੱਡੀ ਕੋਈ ਕਰ ਜੂਗਾ ਇਹ ਨਹੀਂ ਸੀ ਪਤਾ। ਔਰ ਸ਼ੱਕ ਤਾਂ ਹੁੰਦਾ ਵੀ ਆ ਵੀ ਉਹਦਾ ਕੋਈ ਉਸ ਦਿਨ ਝਗੜਾ ਹੋਇਆ ਕਿਸੇ ਨਾਲ, ਉਹਦੇ ਲਾਈਫ 'ਚ ਚੱਲੀ ਜਾਂਦਾ ਸੀ, ਉਹ ਸਭ ਨੂੰ ਹੀ ਪਤਾ ਹੁਣ।
ਕਿੱਥੋਂ ਦੀ ਘਟਨਾ ਹੈ?
ਇਹ HongKong ਦੀ ਹੈ ਜੀ।
ਕਦੋਂ, ਕਿੰਨਾ ਚਿਰ ਹੋ ਗਿਆ?
ਸੋਲਾਂ ਜਨਵਰੀ ਨੂੰ।
ਅੱਜ ਡੈਡ ਬੋਡੀ ਅੱਜ ਆਈ ਹੈ?
ਨਹੀਂ, ਡੈਡ ਬੋਡੀ
ਐਤਵਾਰ ਨੂੰ।
ਨੌ ਤਰੀਕ ਨੂੰ ਆ ਗਈ ਸੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।